ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਕਰਦੇ ਹਾਂ ਤੁਹਾਡਾ ਇੱਕ ਬ੍ਰੈਂਡ ਨਿਊ ਬਲੌਗ ਦੇ ਵਿੱਚ। ਦੋਸਤੋ, ਟਾਈਮ ਹੋ ਗਿਆ ਰਾਤ ਦੇ ਗਿਆਰਾਂ ਵੱਜ ਗਏ। ਆਪਾਂ ਨੇ ਕੀਤੀ ਹੋਈ ਹੈ ਗੱਡੀ ਲੋਡ। ਆਪਾਂ ਲਿਆਏ ਸੀਗੇ ਕੱਲ੍ਹ ਲੋਡ ਕਰਕੇ, ਹੁਣ ਚੱਲੇ ਆਪਾਂ। ਗਿਆਰਾਂ ਦਾ ਟਾਈਮ ਹੋ ਗਿਆ, ਬਸ ਨਿਕਲ ਰਹੇ ਹਾਂ ਆਪਾਂ ਘਰ ਤੋਂ। ਦਿਖਾਉਂਦੇ ਹਾਂ ਤੁਹਾਨੂੰ ਅੱਗੇ ਦਾ ਮਾਹੌਲ। ਲਓ ਵੀ ਮਿੱਤਰੋ, ਪੰਪ ਤੇ ਪਹੁੰਚ ਗਏ ਆਪਾਂ, ਤੇਲ ਪਵਾਉਂਦੇ ਹਾਂ ਹੁਣ। ਚੱਲ ਬਈ, ਕਰ ਦੇ ਸਟਾਰਟ। ਲਓ ਵੀ, ਤੇਲ ਪੈਣ ਲੱਗਿਆ। ਚਲੋ ਬਈ।
ਕਰਨੀ ਹੈ ਹੈ।
ਹਾਂ, ਲਓ ਵੀ ਮਿੱਤਰੋ, ਪੰਪ ਤੋਂ ਤੇਲ ਤੂਲ ਪਵਾ ਕੇ ਨਿਕਲ ਗਏ ਆਪਾਂ ਆਪਣੇ ਇੱਥੇ ਵਾਲੇ ਤੋਂ, ਸਨੇਟੇ ਵਾਲੇ ਪੰਪ ਤੋਂ। ਬਸ ਹੁਣ ਕਰਦੇ ਸਫ਼ਰ ਕੰਟੀਨਿਊ। ਆਪਣਾ ਸਫ਼ਰ ਹੈਗਾ ਦੋ ਸੌ ਕਿਲੋਮੀਟਰ ਦਾ ਸਾਰਾ। ਆਪਾਂ ਨੇ ਜਾਣਾ ਯੂਪੀ 'ਚ, ਮੁਜ਼ੱਫਰਨਗਰ ਜਾਣਾ ਆਪਾਂ ਨੇ, ਮੁਜ਼ੱਫਰਨਗਰ। ਬਾਕੀ ਬਣੇ ਰਹੋ ਵੀਡੀਓ 'ਚ ਐਂਡ ਤੱਕ, ਦਿਖਾਵਾਂਗੇ ਤੁਹਾਨੂੰ ਰਾਤ ਦਾ ਵਿਊ ਦਿਖਾਉਂਗੇ ਹੁਣ ਤੁਹਾਨੂੰ। ਰਾਤੋਂ ਰਾਤ ਚੱਲਣਾ ਆਪਾਂ ਨੇ, ਸਫ਼ਰ ਇੰਨਾ ਨਹੀਂ ਹੈ ਆਪਣਾ, ਥੋੜਾ ਹੀ ਹੈ, ਦੋ ਸੌ ਕਿਲੋਮੀਟਰ ਹੈ। ਆਰਾਮ ਨਾਲ, ਆਰਾਮ ਆਰਾਮ ਨਾਲ ਚੱਲਣਾ ਆਪਾਂ ਨੇ। ਆਪਣੇ ਕੋਲ ਲੋਡ ਹੈਗਾ ਗੱਤਾ, ਜਿਹੜਾ ਉਹ ਜਿਹ 'ਚ ਦਾਰੂ ਹੁੰਦੀ ਹੈ ਪੈਕ, ਬੋਤਲ ਪੈਕ ਹੁੰਦੀ ਹੈ ਜਿਹ 'ਚ, ਉਹ ਵਾਲਾ ਗੱਤਾ ਆਪਣੇ ਕੋਲ ਵਿਸਕੀ ਦਾ। ਲਓ ਵੀ ਮਿੱਤਰੋ, ਅੰਬਾਲਾ ਪਹੁੰਚ ਗਏ। ਦੇਖੋ ਆਪਾਂ ਸਵਾ ਬਾਰਾਂ ਦਾ ਟਾਈਮ ਹੋ ਗਿਆ, ਘੰਟਾ ਲੱਗ ਗਿਆ ਆਪਾਂ ਨੂੰ, ਸਵਾ ਘੰਟਾ ਇੱਥੇ ਤੱਕ ਪਹੁੰਚਣ ਨੂੰ ਅੰਬਾਲੇ 'ਚ। ਬਿਆਲੀ ਕਿਲੋਮੀਟਰ ਆ ਗਏ ਆਪਾਂ ਆਪਣੇ ਘਰ ਤੋਂ ਇੱਥੇ ਤੱਕ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਕਰਨਾਲ। ਇੱਕ ਵੱਜ ਕੇ ਪੰਤਾਲੀ ਮਿੰਟ ਦਾ ਟਾਈਮ ਹੋ ਗਿਆ, ਕਰਨਾਲ ਪਹੁੰਚ ਗਏ ਆਪਾਂ। ਫਲਾਈਓਵਰ ਦੇ ਉੱਪਰ ਨੂੰ ਜਾ ਰਹੇ ਆਪਾਂ।
ਲਓ ਜੀ, ਆਪਾਂ ਕਰਨਾਲ ਤੋਂ ਮੁੜ ਗਏ ਖੱਬੀ ਸਾਈਡ ਨੂੰ। ਦੇਖੋ, ਇਹ ਰੋਡ ਸ਼ਾਮਲੀ ਵਾਲਾ, ਇਹ ਰੋਡ ਜਾ ਰਿਹਾ ਹੈਗਾ ਮੇਰਠ, ਮੁਜ਼ੱਫਰਨਗਰ, ਗਾਜ਼ੀਆਬਾਦ ਵੀ ਲੰਘ ਜਾਂਦਾ ਹੈ, ਆਗਰਾ ਉਗਰਾ ਸਾਰੇ ਕਿਤੇ। ਆਪਾਂ ਨੇ ਜਾਣਾ ਗਾ ਮੁਜ਼ੱਫਰਨਗਰ, ਯੂਪੀ। ਲਓ ਵੀ ਮਿੱਤਰੋ, ਆਪਾਂ ਹੈਗੇ ਸ਼ਾਮਲੀ ਵਾਲੇ ਰੋਡ ਤੇ। ਆਪਣੀ ਗੱਡੀ 'ਚ ਉਹ ਪਤਾ ਨਹੀਂ ਪੈਂਚਰ ਹੋਇਆ, ਹਵਾ ਘੱਟ ਹੋਈ ਵੀ ਤੀ ਬਹੁਤ ਪਿਛਲੇ ਟਾਇਰ 'ਚ, ਖੱਬੀ ਸਾਈਡ ਵਾਲਾ ਹਵਾ ਭਰਤੀ ਉਹਨੇ। ਹੁਣ ਦੇਖਦੇ ਆਂ, ਪਤਾ ਨਹੀਂ ਪੈਂਚਰ ਹੈ, ਪਤਾ ਨਹੀਂ ਹਵਾ ਘੱਟ ਤੀ, ਦਬ ਰਿਹਾ ਦਾ ਟਾਇਰ। ਆਪਾਂ ਨੇ ਹਵਾ ਭਰਵਾ ਲਈ, ਦੇਖਦੇ ਆਂ ਜੇ ਲੱਗ ਜਾਵੇ ਸਿਰੇ ਗੱਡੀ। ਰਹਿ ਗਿਆ ਸੱਠ ਪੈਂਹਠ ਪੈਂਹਠ ਕੁ ਕਿਲੋਮੀਟਰ ਹੋਣਾ, ਸੱਤਰ ਆਪਣਾ ਸਫ਼ਰ ਇੱਥੇ ਤੋਂ। ਦੇਖਦੇ ਆਂ ਬਾਕੀ, ਨਹੀਂ ਫਿਰ ਟਾਇਰ ਬਦਲਣਾ ਪੈਣਾ ਆਪਾਂ ਨੂੰ। ਤਿੰਨ ਵੱਜ ਗਏ ਟਾਈਮ, ਤਿੰਨ। ਕਾਫੀ ਟਾਈਮ ਦੇ ਖੜੇ ਦੇਖ ਰਹੇ ਆਪਾਂ, ਹਵਾ ਵਾਲਾ ਨਹੀਂ ਮਿਲ ਰਿਹਾ ਤਾਂ ਪਹਿਲਾਂ ਕੋਈ, ਹੁਣ ਮਿਲਿਆ ਤਾਂ। ਚਲੋ ਬਾਕੀ ਚੱਲਦੇ ਹਾਂ ਹੁਣ। ਲਓ ਜੀ, ਇਹ ਹੈ ਸ਼ਾਮਲੀ ਬਾਈਪਾਸ ਰੋਡ, ਪਿੱਛੇ ਨੂੰ ਲੰਘ ਗਿਆ ਇਹ ਸ਼ਾਮਲੀ। ਆਪਾਂ ਜਾਣਾ ਸਿੱਧਾ ਇੱਧਰ ਨੂੰ, ਮੁਜ਼ੱਫਰਨਗਰ ਜਾਣਾ ਆਪਾਂ ਨੇ। ਦੇਖੋ ਬਾਈ, ਸਿੰਗਲ ਰੋਡ ਹੈ, ਅੱਗੇ ਤੋਂ ਆ ਜਾਊਗਾ ਡਬਲ ਰੋਡ। ਥੋੜਾ ਜਿਹਾ ਟੋਟਾ ਬਸ ਇਹ ਸਿੰਗਲ। ਲਓ ਜੀ, ਇਹ ਹੈਗਾ ਮੁਜ਼ੱਫਰਨਗਰ ਵਾਲਾ ਰੋਡ। ਮੁਜ਼ੱਫਰਨਗਰ ਹੈਗਾ ਇੱਥੇ ਤੋਂ ਛੱਤੀ ਕੁ ਕਿਲੋਮੀਟਰ। ਆਪਣੀ ਲੋਕੇਸ਼ਨ ਹੈਗੀ ਹੈ ਪੰਤਾਲੀ ਕੁ ਕਿਲੋਮੀਟਰ। ਦੇਖੋ ਬਾਈ, ਨਵਾਂ ਰੋਡ ਹੈ ਬਣਿਆ ਹੋਇਆ, ਇਹ ਵੀ ਵਧੀਆ। ਆਪਾਂ ਤਾਂ ਪਹਿਲੀ ਵਾਰ ਆਏ ਇਸ ਰੋਡ ਨੂੰ। ਜਲਾਲਪੁਰ। ਕੁੱਤਾ ਮਾਰਿਆ ਪਿਆ ਵਿਚਾਰਾ, ਦੇਖਦੇ ਨਹੀਂ ਗੱਡੀਆਂ ਵਾਲੇ, ਬਹੁਤ ਮਾਰਦੇ ਆ ਕੁੱਤਿਆਂ ਨੂੰ।
ਲਓ ਜੀ, ਟਾਈਮ ਹੋ ਗਿਆ ਛੇ ਵੱਜ ਗਏ ਪੰਜਾਹ ਮਿੰਟ। ਬਸ ਆਪਣੀ ਲੋਕੇਸ਼ਨ ਰਹਿ ਗਈ ਚੌਵੀ ਕਿਲੋਮੀਟਰ, ਪਹੁੰਚਣੇ ਵਾਲੇ ਬਸ ਆਪਾਂ। ਦੇਖੋ ਬਈ ਸਵੇਰੇ ਦਾ view, toll plaza. ਲਓ ਜੀ, ਇਹ ਆ ਗਿਆ ਟੋਲ ਪਲਾਜ਼ਾ। ਇਹ ਹੈ ਦੂਸਰਾ ਟੋਲ ਪਲਾਜ਼ਾ। ਇਹ ਪਹਿਲੇ ਸ਼ਾਮਲੀ ਸ਼ਾਮਲੀ ਵਾਲੇ ਰੋਡ ਤੇ ਦਾ ਲਗੇ ਦਾ, ਹੁਣ ਇਹ ਹੈ। ਇਹ ਨੱਬੇ ਰੁਪਏ ਦਾ ਇੱਕ ਸਾਈਡ ਨੂੰ, ਅਪ ਡਾਊਨ ਇੱਕ ਸੌ ਪੈਂਤੀ ਦਾ ਪਤਾ ਨਹੀਂ। ਦੋ ਟੋਲ ਆਏ ਬਸ ਆਪਾਂ ਨੂੰ ਦੋ ਸੌ ਕਿਲੋਮੀਟਰ ਦੇ ਵਿੱਚ। ਲਓ ਜੀ, ਕੱਟ ਗਿਆ ਆਪਣਾ ਟੋਲ। ਦੇਖੋ ਬਈ, ਇਹ ਹੈਗਾ ਯੂਪੀ, ਮੁਜ਼ੱਫਰਨਗਰ ਦਾ ਇਲਾਕਾ ਇਹ। ਦੇਖ ਕਰੋ ਚੈੱਕ ਵਿਊ ਯੂਪੀ ਦਾ। ਸਫੈਦੇ ਸਫੈਦੇ ਲਗੇ ਹੋਏ ਸੜਕ ਦੇ ਉੱਪਰ। ਲਓ ਵੀ ਮਿੱਤਰੋ, ਦੇਖੋ ਅੰਦਰ ਜਾ ਰਹੇ ਆਪਾਂ ਸ਼ਰਾਬ ਵਾਲੀ ਫੈਕਟਰੀ ਦੇ। ਅੱਠ ਵੱਜ ਗਏ, ਆਪਾਂ ਆ ਗਏ ਤੇ ਇੱਥੇ ਸਾਢੇ ਸੱਤ ਵਜੇ। ਐਂਟਰੀ ਉਂਟਰੀ ਹੋ ਲਈ, ਹੁਣ ਜਾ ਰਹੇ ਆਪਾਂ ਅੰਦਰ। ਕੰਡਾ ਕੁੰਡਾ ਕਰਵਾਉਣਾ, ਅੱਗੇ ਜਾ ਕੇ ਦੇਖਦੇ ਆਂ। ਉਹ ਵੀ ਕੰਡਾ ਕਰਵਾ ਲਿਆ ਆਪਾਂ ਨੇ। ਦੇਖੋ, ਇਹ ਕੰਡਾ ਇੱਥੋਂ ਇਹ ਮਿਲੀ ਪਰਚੀ ਆਪਾਂ ਨੂੰ, ਕੰਡਾ ਪਰਚੀ। ਹੁਣ ਚੱਲੇ ਆਪਾਂ ਗੱਡੀ ਨੂੰ ਲੈ ਕੇ ਸਟੋਰ। ਸਟੋਰ 'ਚ ਉਤਰੂਗਾ, ਪਤਾ ਨਹੀਂ ਕਿੱਥੇ ਉਤਰਨਾ, ਪਤਾ ਕਰਨਾ ਪੈਣਾ। ਬਹੁਤ ਬੜੀ ਫੈਕਟਰੀ ਹੈ ਇਹ, ਸ਼ਰਾਬ ਫੈਕਟਰੀ। ਪੁੱਛਦੇ ਆ ਸਿਕਿਉਰਟੀ ਸਿਕਿਉਰਟੀ ਵਾਲੇ ਨੂੰ ਕਿੱਥੇ ਉਤਰੂਗਾ। ਵੀ ਇਹ ਹੈਗਾ ਸਟੋਰ, ਖੋਲਿਆ ਨਹੀਂ ਪਰ ਹਲੇ। ਦੇਖਦੇ ਹਾਂ, ਨੌ ਵਜੇ ਤੱਕ ਖੁੱਲੂਗਾ, ਸਵਾ ਅੱਠ ਤਾਂ ਹੋ ਗਏ। ਦੇਖਦੇ ਹਾਂ ਬਾਕੀ ਕਿਆ ਸਿਸਟਮ ਬਣਦਾ। ਖਾਲੀ ਖੁੱਲੀ ਦੇਖਦੇ ਹਾਂ ਕਦੋਂ ਤੱਕ ਹੋਊਗੀ।
ਲਓ ਵੀ ਮਿੱਤਰੋ, ਖਾਲੀ ਖੁੱਲੀ ਕਰਕੇ ਆ ਗਏ ਆਪਾਂ ਕੰਡੇ ਤੇ। ਹੁਣ ਖਾਲੀ ਗੱਡੀ ਦਾ ਵੀ ਹੋਊਗਾ, ਪਹਿਲਾਂ ਭਰੀ ਦਾ ਹੋਇਆ ਦਾ। ਦਸ ਵਜਣੇ ਵਾਲੇ ਆ ਬਸ। ਦੇਖੋ ਉੱਧਰ ਵੀ ਹੈਗਾ ਕੰਡਾ ਦੂਜੀ ਸਾਈਡ। ਆਪਾਂ ਪਹਿਲੇ ਵੀ ਇੱਥੇ ਕਰਾਇਆ ਤਾਂ ਹੁਣ ਵੀ ਇੱਥੇ ਕਰਾਉਂਗੇ। ਕੰਡਾ ਕਰਾ ਕੇ ਪਰਚੀ ਪੁਰਚੀ ਲੈ ਕੇ ਫਿਰ ਜਾਣਾ ਆਪਾਂ ਨੇ ਸਟੋਰ 'ਚ, ਉੱਥੇ ਤੋਂ ਮਿਲੂਗੀ ਰਿਸੀਵਿੰਗ, ਫਿਰ ਨਿਕਲੂਗੇ ਆਪਾਂ ਇੱਥੇ ਤੋਂ। ਲਓ ਵੀ ਮਿੱਤਰੋ, ਹੋ ਗਿਆ ਕੰਡਾ ਖਾਲੀ ਗੱਡੀ ਦਾ ਵੀ। ਬਾਰਾਂ ਕੁਆਂਟਲ ਨੱਬੇ ਕਿਲੋ ਵਜਨ ਤਾਂ ਆਪਣੇ ਕੋਲ। ਬਸ ਹੁਣ ਉੱਥੇ ਦਿਖਾਉਂਦੇ ਆ, ਫਿਰ ਰਿਸੀਵਿੰਗ ਲੈ ਕੇ ਚੱਲਦੇ ਆ। ਲਓ ਵੀ ਮਿੱਤਰੋ, ਖਾਲੀ ਖੁੱਲੀ ਹੋ ਲਈ ਆਪਣੀ ਗੱਡੀ, ਨਿਕਲ ਗਏ ਆਪਾਂ ਫੈਕਟਰੀ ਤੋਂ ਬਾਹਰ। ਟਾਈਮ ਹੋ ਗਿਆ ਗਿਆਰਾਂ ਵੱਜ ਕੇ ਪੱਚੀ ਮਿੰਟ ਹੋ ਗਏ। ਅੱਧਾ ਘੰਟਾ ਤਾਂ ਵੈਸੇ ਆਪਣਾ ਹੀ ਖਰਾਬ ਹੋ ਗਿਆ ਸਟੈਂਪ ਦੇ ਚੱਕਰਾਂ 'ਚ। ਬਸ ਹੁਣ ਆਪਾਂ ਕਰਦੇ ਆਂ ਵੀਡੀਓ the and ਇੱਥੇ ਹੀ। ਜੇ ਵੀਡੀਓ ਕਿਸੇ ਨੂੰ ਵੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਨਾਲੇ ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ, ਨਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਆਂ ਫਿਰ ਕਿਸੇ ਨੈਕਸਟ ਵੀਡੀਓ 'ਚ।